ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਦੇ ਪਿਆਰਿਓ, ਮੈਂ ਬਿਨੂ ਢਿੱਲੋਂ, ਮੈਂ ਤੁਹਾਨੂੰ ਇੱਕ ਬੇਨਤੀ ਕਰਨ ਆਇਆ, ਸਾਡੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਨ ਆਇਆ ਹੱਥ ਜੋੜ ਕੇ, ਕਿਉਂਕਿ ਗੁਰੂ ਸਾਹਿਬਾਨਾਂ ਦੇ ਸਿਧਾਂਤਾਂ ਦੇ ਉੱਤੇ ਚੱਲਦੇ ਹਾਂ। ਸਾਨੂੰ ਅੱਜ ਲੋੜ ਹੈ ਜੀ ਹਵਾ ਨੂੰ ਬਚਾਉਣ ਦੀ, ਪਾਣੀ ਨੂੰ ਬਚਾਉਣ ਦੀ ਤੇ ਸਾਡੀ ਧਰਤੀ ਨੂੰ ਬਚਾਉਣ ਦੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਮੇਰੀ ਇਹ ਬੇਨਤੀ ਹੈ ਸਾਡੇ ਕਿਸਾਨ ਭਰਾਵਾਂ ਨੂੰ, ਉਹਨਾਂ ਦੇ ਚਰਨਾਂ ਵਿੱਚ ਇਹ ਬੇਨਤੀ ਹੈ ਵੀ ਇਸ ਵਾਰ ਆਪਾਂ ਪਰਾਲੀ ਨੂੰ ਅੱਗ ਨਾ ਲਾਈਏ, ਕਿਉਂਕਿ ਪਰਾਲੀ ਦੇ ਨਾਲ ਜਦੋਂ ਆਪਾਂ ਅੱਗ ਲਾਉਂਦੇ ਆ ਨਾ ਜੀ, ਇੱਕ ਤਾਂ ਪ੍ਰਦੂਸ਼ਣ ਹੁੰਦਾ ਹੈ, ਉਹਦੇ ਨਾਲ ਸਾਡੇ ਬੱਚੇ ਬਿਮਾਰ ਹੁੰਦੇ ਨੇ, ਬਜ਼ੁਰਗ, ਮਾਤਾ, ਭੈਣਾਂ, ਸਾਰੇ ਸਾਡੇ ਤੇ ਇਫੈਕਟ ਕਰਦਾ ਉਹ ਧੂੰਆਂ। ਤੇ ਦੂਜਾ ਜਿਹੜੇ ਧਰਤੀ ਦੇ ਥੱਲੇ ਸਾਡੇ ਮਿੱਤਰ ਕੀੜੇ ਨੇ, ਉਹ ਵੀ ਮਰ ਜਾਂਦੇ ਨੇ ਇਹਦੇ ਨਾਲ। ਸੋ ਪਟਿਆਲਾ ਜ਼ਿਲ੍ਹਾ ਜਿਹੜੇ ਪ੍ਰਸ਼ਾਸਨ ਹੈ, ਉੱਥੋਂ ਦੇ ਡਿਪਟੀ ਕਮਿਸ਼ਨਰ ਡਾਕਟਰ ਪ੍ਰੀਤੀ ਜਾਦਵ ਹੋਣਾਂ ਵੱਲੋਂ ਇਹ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਉਹ ਮਸ਼ੀਨਰੀ ਮੁਹੱਈਆ ਕਰ ਰਹੇ ਨੇ ਤੁਹਾਨੂੰ ਆਪਣੀ ਪਰਾਲੀ ਦੀ ਸੰਭਾਲ ਕਰਨ ਲਈ। ਸੋ ਉਹਨਾਂ ਨੇ ਟੋਲ ਫ੍ਰੀ ਨੰਬਰ ਵੀ ਇੱਕ ਦਿੱਤਾ ਹੈ, ਉਹਦਾ ਇਹ ਨੰਬਰ ਹੈਗਾ ਜੀ ਜਿਹੜਾ 0175, ਇਹ ਕੋਡ ਹੈ ਪਟਿਆਲੇ ਦਾ, ਅੱਗੇ ਹੈਗਾ 235 0550। ਮੈਂ ਦੁਬਾਰੇ ਬੋਲ ਦੇਣਾ ਜੀ, 0175 ਇਹ ਕੋਡ ਹੈ, ਲੈਂਡਲਾਈਨ ਨੰਬਰ ਹੈਗਾ ਜੀ ਇਹ 0175, ਅੱਗੇ ਹੈਗਾ 235 0550। ਇਸ ਨੰਬਰ ਤੇ ਤੁਸੀਂ ਫੋਨ ਕਰਕੇ ਉਹ ਮਸ਼ੀਨਰੀ ਹਾਸਲ ਕਰ ਸਕਦੇ ਹੋ, ਤੁਹਾਡੀ ਪਰਾਲੀ ਦੀ ਸੰਭਾਲ ਕਰਕੇ ਜਾਣਗੇ। ਸੋ ਮੈਂ ਸਮਝਦਾ ਵੀ ਆਪਾਂ ਨੂੰ ਪਟਿਆਲੇ ਨੂੰ ਇਸ ਵਾਰ ਇੱਕ ਰੋਲ ਮਾਡਲ ਬਣਨਾ ਚਾਹੀਦਾ ਪੰਜਾਬ ਦੇ ਵਿੱਚ, ਤੇ ਆਪਾਂ ਸਭ ਤੋਂ ਵੱਧ ਅੱਗੇ ਆਈਏ ਇਸ ਦੇ ਵਿੱਚ, ਹੰਭਲਾ ਮਾਰੀਏ ਇਸ ਚੀਜ਼ ਨੂੰ ਵੀ ਅੱਗੇ ਤੋਂ ਆਪਾਂ ਕੋਈ ਵੀ ਪਰਾਲੀ ਨੂੰ ਅੱਗ ਨਾ ਲਾਈਏ ਤੇ ਰੋਲ ਮਾਡਲ ਬਣੀਏ, ਸਾਰੇ ਕਹਿਣ ਵੀ ਪਟਿਆਲੇ ਜ਼ਿਲ੍ਹੇ 'ਚ ਇੱਕ ਵੀ ਇਦਾਂ ਦਾ ਕੇਸ ਨਹੀਂ ਹੋਇਆ ਵੀ ਜਿਹਨੇ ਪਰਾਲੀ ਨੂੰ ਅੱਗ ਲਾਈ ਹੋਵੇ। ਸੋ ਮੈਂ ਸਮਝਦਾ ਤੁਸੀਂ ਮੇਰੀ ਇਸ ਬੇਨਤੀ ਨੂੰ ਕਬੂਲੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।